ਗੱਲ ਕਰਨ ਜਾ ਰਹੇ ਹਾਂ ਹੁਣ ਪੰਜਾਬ ਦੇ ਵਿੱਚ ਬਦਲਦੇ ਹੋਏ ਮੌਸਮ ਦੀ। ਮੌਸਮ ਲਗਾਤਾਰ ਬਦਲਦਾ ਨਜ਼ਰ ਆ ਰਿਹਾ ਹੈ। ਮੌਸਮ ਦੇ ਵਿੱਚ ਪਾਰੇ ਦੀ ਗੱਲ ਕਰੀਏ ਤਾਂ ਹੇਠਾਂ ਨੂੰ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਪੂਰੇ ਵਿਸ਼ੇ ਨੂੰ ਲੈ ਕੇ ਵਰਲਡ ਪੰਜਾਬੀ ਟੀਵੀ ਨੇ ਮੌਸਮ ਵਿਗਿਆਨੀ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਹੈ, ਤਾਂ ਕਿ ਤੁਹਾਨੂੰ ਵੀ ਜਾਣਕਾਰੀ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਕੀ ਕੁਝ ਰਹਿਣ ਵਾਲਾ ਹੈ। ਜ਼ਿਕਰ ਜੇਕਰ ਮੈਦਾਨੀ ਇਲਾਕਿਆਂ ਦੀ ਕਰੀਏ ਤਾਂ ਪਾਰਾ ਹੇਠਾਂ ਵੱਲ ਨੂੰ ਆਏਗਾ, ਜੇਕਰ ਪਹਾੜੀ ਇਲਾਕਿਆਂ ਦੀ ਕਰੀਏ ਤਾਂ ਉੱਥੇ ਹਲਕੀ ਬਰਫ਼ਬਾਰੀ ਅਤੇ ਕਈ ਥਾਵਾਂ ਤੇ ਮੀਂਹ ਵੇਖਣ ਨੂੰ ਮਿਲ ਸਕਦਾ ਹੈ। ਕੀ ਕੁਝ ਕਿਹਾ ਮੌਸਮ ਵਿਭਾਗ ਨੇ, ਤੁਹਾਨੂੰ ਸੁਣਾਉਂਦੇ।
ਪੰਜਾਬ ਦਾ ਮੌਸਮ ਤੇਜ਼ੀ ਨਾਲ ਬਦਲਦਾ ਹੋਇਆ ਨਜ਼ਰ ਆ ਰਿਹਾ। ਪਿਛਲੇ ਦੋ ਦਿਨ ਤੋਂ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੋਇਆ ਹੈ। ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਜਿਵੇਂ ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਮਾਨਸਾ, ਮੋਗਾ, ਇਹਨਾਂ ਦੇ ਵਿੱਚ ਲਗਾਤਾਰ ਜਿਹੜਾ ਤਾਪਮਾਨ ਆ ਘਟ ਰਿਹਾ ਹੈਗਾ। ਸਾਡੇ ਨਾਲ ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰਪਾਲ ਜੀ ਨੇ, ਗੱਲਬਾਤ ਕਰਾਂਗੇ ਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਕਿਵੇਂ ਰਹੇਗਾ, ਕੀ ਮੀਂਹ ਦੀ ਸੰਭਾਵਨਾ ਹੈ ਜਾਂ ਮੌਸਮ ਕਿਵੇਂ ਬਦਲੇਗਾ। ਸੁਰਿੰਦਰ ਜੀ, ਗੱਲ ਕਰੀਏ ਤਾਂ ਜਿਹੜਾ ਮੌਸਮ ਆ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਟੈਂਪਰੇਚਰ ਘਟਦਾ ਨਜ਼ਰ ਆ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਰਹੇਗਾ ਮੌਸਮ?
ਦੇਖੋ, ਟੈਂਪਰੇਚਰ ਜਿਹੜੇ ਹੈਗੇ ਆ ਉਹ ਤੁਸੀਂ ਰਿਕਾਰਡ ਵੀ ਦੇਖਣਗੇ ਤਾਂ ਕਾਫੀ ਘੱਟ ਹੈ ਇਸ ਟਾਈਮ। ਤਾਂ ਜਿਹੜਾ ਪੰਜਾਬ ਦਾ ਸਰਹੱਦੀ ਜ਼ਿਲ੍ਹੇ ਹੈ, ਜਿੱਦਾਂ ਫਰੀਦਕੋਟ ਹੈਗਾ, ਉੱਥੇ ਸਭ ਤੋਂ ਘੱਟ ਤਿੰਨ ਡਿਗਰੀ ਸੈਲਸੀਅਸ ਟੈਂਪਰੇਚਰ ਪਹੁੰਚ ਗਿਆ, ਤੇ ਨਾਲ ਨਾਲ ਬਾਕੀ ਇਲਾਕਿਆਂ ਵਿੱਚ ਵੀ ਟੈਂਪਰੇਚਰ ਛੇ ਤੋਂ ਅੱਠ ਡਿਗਰੀ ਸੈਲਸੀਅਸ ਚੱਲੇ ਹੋਏ, ਜਿਹੜੇ ਨਾਰਮਲ ਤੋਂ ਘੱਟ ਹੀ ਹੈਗੇ ਹੈ। ਤਾਂ ਕੁੱਲ ਮਿਲਾ ਕੇ ਕੁਝ ਥਾਵਾਂ 'ਤੇ ਕੋਲਡ ਵੇਵ ਕੰਡੀਸ਼ਨਸ ਵੀ ਹੁਣ ਪ੍ਰਵੇਲ ਕਰ ਰਹੀ ਹੈ, ਖਾਸ ਕਰ ਵੈਸਟਰਨ ਪਾਰਟ ਜਿਹੜਾ ਪੰਜਾਬ ਦਾ ਹੈਗਾ, ਉੱਦਾਂ ਹੀ ਹਰਿਆਣਾ ਦਾ ਹੈਗਾ, ਤੇ ਚੰਡੀਗੜ੍ਹ ਵੀ ਛੇ ਡਿਗਰੀ ਦੇ ਆਸ-ਪਾਸ ਪਹੁੰਚ ਗਿਆ। ਤਾਂ ਕੁੱਲ ਮਿਲਾ ਕੇ ਹੁਣ ਠੰਡ ਜਿਹੜੀ ਹੈ ਸਟਾਰਟ ਹੋ ਗਈ ਹੈ ਤੇ ਕਈ ਥਾਵਾਂ 'ਤੇ ਕੋਲਡ ਵੇਵ ਵੀ ਚੱਲੀ ਹੋਈ ਹੈ। ਫੌਗ ਜਿਹੜੀ ਹੈਗੀ ਹੈ ਉਹ ਵੀ ਸਵੇਰ ਸਵੇਰ ਨੂੰ ਕਈ ਥਾਵਾਂ 'ਤੇ ਹੁੰਦੀ ਹੈ, ਹਾਲਾਂਕਿ ਇੰਨੀ ਇੰਟੈਂਸ ਅਜੇ ਨਹੀਂ ਹੋਈ ਹੈ। ਹੁਣ ਜਿਹੜਾ ਇਹ ਜਿਹੜਾ ਚੇਂਜ ਹੈਗਾ ਇਹਦੇ ਵਿੱਚ ਅੱਗੇ ਜਿਹੜਾ ਆਉਣ ਵਾਲਾ ਟਾਈਮ ਹੈਗਾ ਉਹਦੇ ਵਿੱਚ ਵੀ ਟੈਂਪਰੇਚਰ ਹੋਰ ਘਟਣਗੇ। ਤਾਂ ਇਹ ਹੈਗੀ ਹੈ ਕਿ ਜਿੰਨਾ ਵੀ ਸਾਡਾ ਖਾਣ ਪੀਣ ਹੈਗਾ ਉਹਦੇ ਵਿੱਚ ਵੀ ਧਿਆਨ ਰੱਖਣ ਦੀ ਲੋੜ ਹੈਗੀ ਹੈ। ਪਾਣੀ ਆਪਾਂ ਗਰਮ ਪੀਏ, ਨਾਲ ਨਾਲ ਫਿਰ ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਠੰਡ ਦੀ ਬਿਮਾਰੀਆਂ ਕਾਫੀ ਹੋ ਜਾਂਦੀਆਂ, ਤੇ ਵਿੱਚ ਵਿੱਚ ਜਿਹੜਾ ਹੈਗਾ ਇਹ ਵੀ ਹੈਗਾ ਕਿ ਸਾਨੂੰ ਡਰਾਈਵ ਜਿਹੜਾ ਹੈਗਾ ਮਾਰਨਿੰਗ ਆਵਰ 'ਚ, ਖਾਸ ਕਰ ਮਾਰਨਿੰਗ ਆਵਰ 'ਚ ਢੰਗ ਨਾਲ ਕਰਨਾ ਚਾਹੀਦਾ। ਕਈ ਵਾਰ ਵਿਜ਼ੀਬਿਲਟੀ ਘਟਦੀ, ਉਹਦੇ ਕਰਕੇ ਨੁਕਸਾਨ ਹੋ ਜਾਂਦਾ ਪੰਜਾਬ ਦੇ ਜਿਹੜੇ ਬਾਹਰ ਦੇ ਇਲਾਕੇ ਹੈਗੇ। ਇਹ ਮੇਨ ਚੀਜ਼ਾਂ ਹੈਗੀਆਂ। ਬਾਕੀ ਫੋਰਕਾਸਟ ਤੇ ਇਨਫੋਰਮੇਸ਼ਨ ਜਿੰਨੀ ਵੀ ਸਰਕਾਰਾਂ ਦੀ ਅਵੇਲੇਬਲ ਹੈਗੀ ਉਹਦਾ ਫਾਇਦਾ ਉਠਾਉਣ, ਤੇ ਮੈਨੂੰ ਲੱਗਦਾ ਫਿਰ ਕੋਈ ਜ਼ਿਆਦਾ ਪਰੇਸ਼ਾਨੀ ਵਾਲੀ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਸਨ ਮੌਸਮ ਵਿਭਾਗ ਤੋਂ ਡਾਇਰੈਕਟਰ ਸੁਰਿੰਦਰਪਾਲ ਜੀ, ਜਿਨ੍ਹਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਤੇ ਚੰਡੀਗੜ੍ਹ ਦਾ ਮੌਸਮ ਕਿਵੇਂ ਰਹੇਗਾ ਬਾਰੇ ਦੱਸਿਆ ਤੇ ਨਾਲ ਹੀ ਦੱਸਿਆ ਕਿ ਲੋਕਾਂ ਨੂੰ ਕੀ ਕੀ ਇਹਤਿਆਤ ਵਰਤਣੀ ਚਾਹੀਦੀ ਹੈ।